ਤਦ ਲੋਗ ਆਏਗਾ ਅੰਨ ਨਾਲੇ ਕੀ ਮਾਮਲਾ ਤੇ ਕੀ ਕਾਰਵਾਈ ਕੀਤੀ ਹੈ ਮੇਤੀ 3825 ਨੂੰ ਇੰਸਪੈਕਟਰ ਯਾਦਵਿੰਦਰ ਸਿੰਘ ਮੁਕੱਬਸਰ ਥਾਣਾ ਤਲਵੰਡੀ ਸਾਬੋ ਤੋਂ ਇੱਕ ਸੂਚਨਾ ਮਸੂਲ ਹੋਈ ਸੀ ਕਿ ਗੁਰਪ੍ਰੀਤ ਸਿੰਘ son of मेजर ਸਿੰਘ ਜਿਹੜਾ ਉਹਦੇ ਸੱਟਾਂ ਲੱਗਨ ਕਰ ਉਹ ਦਾਖਲ ਹੋਇਆ ਹਸਪਤਾਲ ਤੇ ਇੱਕ मेजर ਸਿੰਘ ਜਿਹੜਾ ਉਹਦਾ ਪਿਤਾ ਸੀਗਾ ਉਹਦੀ ਜਿਹੜੀ ਹੈੱਡ ਬੋਡੀ ਉੱਥੇ ਮਸੂਲ ਹੋਈ ਹੈਗੀ ਆ ਮੋਰਚੀ ਚ ਪਈ ਐ ਤੇ ਉਹਦੀ ਕਾਰਵਾਈ ਲਈ ਜਿਹੜਾ ਆਈਓ ਭੇਜਿਆ ਜਾਵੇ ਜਿਹਦੇ ਤੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਯਾਦਵਿੰਦਰ ਸਿੰਘ ਆਪਣੇ ਸਟਾਫ ਦੇ ਨਾਲ ਮੌਕੇ ਤੇ ਪਹੁੰਚਿਆ ਸੀ ਜਾ ਕੇ ਬਿਆਨ ਲਿਖੇ ਗੁਰਪ੍ਰੀਤ ਸਿੰਘ son of ਮੇਜਰ ਸਿੰਘ ਦੇ ਤੇ ਜਿਨੇ ਆਪਣੇ ਮਿਆਨਾਂ ਦੇ ਵਿੱਚ ਇਹ ਦਿਖਾਇਆ ਵੀ ਇਹ ਤਾਂ ਆਪਣੇ ਚਾਚੇ ਤਾਇਆ ਦਾ ਜਿਹੜਾ ਹੈਗਾ ਜ਼ਮੀਨ ਦੀ ਤਕਸੀਮ ਨੂੰ ਲੈ ਕੇ ਆਪਸ ਚ ਰੌਣਾ ਚੱਲਦਾ ਸੀਗਾ ਜਿਹਦੇ ਕਰਕੇ ਕੱਲ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਤੇ ਇਹਨਾਂ ਦੇ ਜਿਹੜੇ ਹੈਗੇ ਐ ਇੱਕ ਦੂਜੇ ਤੇ ਰੋੜੇ ਚੱਲ ਪਏ ਤੇ ਜਿਹਦੇ ਕਰਕੇ ਜਿਹੜਾ ਉਹਨਾਂ ਨੇ ਦੂਸਰੀ ਪਾਰਟੀ ਦੇ ਬਲਦੇਵ ਸਿੰਘ ਗੁਰਮੀਤ ਕੌਰ ਅਵਤਾਰ ਸਿੰਘ ਤੇ ਜਸਪਰੀ ਸਿੰਘ ਨੇ ਰੋੜੇ ਜਲਾਉਣੇ ਸ਼ੁਰੂ ਕਰਤੇ ਤਾਂ ਉਹਦੇ ਚੋਂ ਇੱਕ ਰੋੜਾ ਇਹਦੇ ਗੁਰਮੀਤ ਸਿੰਘ ਦੇ ਮਾਰਿਆ ਤੇ ਜਿਹਦੇ ਨਾਲੇ ਥੱਲੇ ਡਿੱਗ ਪਏ ਦੋਨੋਂ ਪਿਓ ਪੁੱਤ ਤੇ ਜਿਹਦੇ ਨਾਲੇ ਬਜ਼ੁਰਗ ਫਾਦਰ ਦੀ ਜਿਹਦੀ ਉਮਰ 65 ਸਾਲ ਦੇ ਕਰੀਬ ਹੈ ਉਹਦੀ ਜਿਹੜੀ ਮੌਤ ਹੋ ਗਈ ਤੇ ਇਹਨਾਂ ਨੇ ਕਲਾਬ ਮਾਮਲਾ ਕਰਦਾ ਹੋਇਆ ਅੱਜ ਵੀ ਰਹਿ ਕੇ ਜੇਲ੍ਹ ਇਹ ਚਾਰ ਵਿਅਕਤੀਆਂ ਦੇ ਖਿਲਾਫ ਅਸੀਂ ਹੱਲੇ ਪਰਚਾ ਦਰਜ ਕੀਤਾ ਹੈ ਤੇ ਬਿਆਨਾਂ ਦੇ ਕੁਲ ਪ੍ਰੀਤ ਸਿੰਘ ਦੇ ਜਿਹਦੇ ਜੋ ਬਲਦੇਵ ਸਿੰਘ ਉਰਫ ਕਾਕਾ son of ਭਗਤਿਆਰ ਸਿੰਘ ਨਗਲੇ ਦਾ ਗੁਰਮੀਤ ਕੌਰ ਜਿਹੜੀ ਇਹਦੀ ਵਾਈਫ ਹੈ ਤੇ ਅਫਤਾਰ ਸਿੰਘ ਹੈ ਅਲੀਸ ਸੂਬਾ son of ਗੁਰਚਰਨ ਸਿੰਘ ਇਹ ਵੀ ਨਗਲੇ ਦਾ ਤੇ ਇੱਕ ਜਸਪ੍ਰੀਤ ਸਿੰਘ ਨਾਥਾ ਇਹ son of ਨਛੱਤਰ ਸਿੰਘ ਇਹ ਵੀ ਨਗਲੇ ਦਾ ਇਹਦੇ ਵਿੱਚੋਂ ਅਸੀਂ ਗੁਰਮੀਤ ਕੌਰ ਵਾਈਫ ਆਫ ਪਲਦੇਵ ਸਿੰਘ ਨੂੰ ਜਿਹੜਾ ਹੈਗਾ ਉਹ ਅਰੈਸਟ ਕਰ ਲਿਆ ਤੇ ਖੇਤੀ ਹੀ ਤੁਜੇ ਦੋਸ਼ੀਆਂ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ ਕੋਈ ਵਿਵਾਦ ਨਹੀਂ ਦਾ ਇਸ ਰੰਗ ਹਾਂ ਇਹਨਾਂ ਦੀ ਤਕਸੀਮ ਦਾ ਸੀਗਾ ਵਿਵਾਦ ਜਿਹੜਾ ਹੈਗਾ ਉਹਨੂੰ ਲੈ ਕੇ ਜਿਹੜਾ ਸਾਰਾ ਜਿਹੜਾ ਝਗੜਾ